ਜੋ ਇਨਸੀਡੈਂਟ ਵਾਪਰਿਆ, ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ, ਕਿਉਂਕਿ ਜੋ ਇਹਨਾਂ ਨੇ, SP ਹਰਪਾਲ ਸਿੰਘ ਨੇ ਜੋ ਉੱਥੇ ਜਿਸ ਤਰ੍ਹਾਂ ਵਤੀਰਾ ਕੀਤਾ, ਐਂ ਲੱਗਦਾ ਆਪਣੇ ਪੋਲੀਟੀਕਲ ਆਕਾਵਾਂ ਨੂੰ ਖੁਸ਼ ਕਰਨ ਲਈ ਤੇ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਾਲੇ ਇਹਨਾਂ ਦਾ ਰੋਲ ਸੀ, ਨਾ ਕਿ ਇੱਕ ਪੁਲਿਸ ਅਫਸਰ ਦਾ ਰੋਲ ਸੀਗਾ। ਉੱਥੇ ਮੈਨ ਹੈਂਡਲ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਤੇ ਹੋਰ ਜੋ ਵੀ ਬੀਬੀਆਂ ਸੀਗੀਆਂ ਉਹਨਾਂ ਦੇ ਨਾਲ, ਉਹਨਾਂ ਨੂੰ ਥ੍ਰੈਸ਼ਿੰਗ ਕੀਤੀ ਗਈ, ਬੜੇ ਗਲਤ ਕਮੈਂਟਸ ਪਾਸ ਕੀਤੇ, ਗਲਤ ਰਿਮਾਰਕਸ ਦਿੱਤੇ ਗਏ। ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ 16 ਲੱਖ ਲੋਕਾਂ ਦੇ ਚੁਣੇ ਹੋਏ ਨੇ, ਨੁਮਾਇੰਦੇ ਨੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ, ਉਹਨਾਂ ਨੂੰ ਇਹ ਕਿਹਾ ਗਿਆ ਵੀ ਇਹਨਾਂ ਨੇ ਪੰਜਾਬ 'ਚ, ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾ ਦਿੱਤੀ। ਭਾਈ ਅੰਮ੍ਰਿਤਪਾਲ ਸਿੰਘ ਅੱਗ ਬੁਝਾਉਣ ਵਾਲਾ ਸੀ, ਜਿਨ੍ਹਾਂ ਨੂੰ ਤੁਸੀਂ ਜੇਲ੍ਹ 'ਚ ਸੁੱਟਤਾ। ਮੈਂ SP ਹਰਪਾਲ ਸਿੰਘ ਨੂੰ ਕਹਿਣਾ ਚਾਹੁੰਦਾ, ਅੱਗ ਉਦੋਂ ਲੱਗੀ ਸੀ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ। ਅੱਗ ਉਦੋਂ ਲੱਗੀ ਆ ਜਦੋਂ ਬੱਚੇ ਨਸ਼ਿਆਂ 'ਚ ਮਰ ਰਹੇ ਸੀਗੇ। ਅੱਗ ਉਦੋਂ ਲੱਗੀ ਸੀ ਜਦੋਂ ਮਾਸ ਮਾਈਗ੍ਰੇਸ਼ਨ ਪੰਜਾਬ ਤੋਂ ਹੋ ਰਹੀ ਸੀ ਤੇ ਲੋਕ ਸਿੱਖੀ ਤੋਂ ਟੁੱਟ ਰਹੇ ਸੀ। ਭਾਈ ਅੰਮ੍ਰਿਤਪਾਲ ਸਿੰਘ ਨੇ ਦੁਬਈ ਤੋਂ ਆ ਕੇ ਲੋਕਾਂ ਨੂੰ ਸਿੱਖੀ ਵੱਲ ਜੋੜਨ ਲਈ ਪ੍ਰੇਰਿਤ ਕੀਤਾ, ਗੁਰੂ ਵਾਲੇ ਬਣਾਉਣ ਲਈ ਪ੍ਰੇਰਿਤ ਕੀਤਾ, ਨਸ਼ੇ ਛੱਡ ਕੇ ਤੇ ਵਧੀਆ ਕੰਮ ਕਰਨ ਲਈ ਪ੍ਰੇਰਿਤ ਕੀਤਾ।